ਥਾਣਾ ਮੋਹਕਮਪੁਰਾ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਅਤੇ ਉਹਨਾਂ ਪਾਸੋਂ ਚੋਰੀਸ਼ੁਦਾ ਦੋ ਮੋਟਰਸਾਈਕਲ ਬਰਾਮਦ ਕੀਤੇ। ਇਸ ਸੰਬੰਧੀ ACP East doctor Sheetal Singh ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਇਸੇ ਅਧੀਨ ਸਾਡੇ ਜਿਹੜੇ ਥਾਣਾ ਮੋਹਕਮਪੁਰੇ ਦੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਜਿਹੜੀ ਟੀਮ ਨੇ ਰਾਤ ਨਾਕਾ ਲਾ ਰੱਖਿਆ ਸੀਗਾ ਕੱਲ੍ਹ ਰਾਤ, ਤੇ ਸਾਨੂੰ ਜਿਹੜਾ ਸੀਗਾ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਆ ਮੋਟਰਸਾਈਕਲ ਚੋਰੀ ਕਰਕੇ ਭੱਜੇ ਹੈਗੇ ਆ। ਤੇ ਸਾਡੇ ਐਸਐਚਓ ਸਾਹਿਬ ਸ਼੍ਰੀ ਮੋਹਿਤ ਜੀ ਨੇ ਆਪਣੀ ਟੀਮ ਦੇ ਨਾਲ ਉੱਥੇ ਮੁਸਤੈਦੀ ਨਾਲ ਕੰਮ ਕਰਦੇ ਹੋਏ ਨਾਕਾ ਲਾਇਆ ਤੇ ਜਿਹੜੇ ਦੋ ਉੱਥੇ ਨੌਜਵਾਨ ਸੀਗੇ ਉਹਨਾਂ ਨੂੰ ਫੜਿਆ। ਤੇ ਜਦੋਂ ਉਹਨਾਂ ਤੋਂ ਉਹਨਾਂ ਦਾ ਨਾਂ ਪੁੱਛਿਆ ਗਿਆ ਤੇ ਇੱਕ ਨੇ ਆਪਣਾ ਨਾਮ ਅਰਸ਼ਦੀਪ ਸਿੰਘ ਉਰਫ ਮਜੈਲ ਤੇ ਦੂਸਰੇ ਨੇ ਆਪਣਾ ਸਾਹਿਲਦੀਪ ਸਿੰਘ ਵਾਸੀ ਜੇਠੂਵਾਲ ਦੱਸਿਆ। ਤੇ ਜਦੋਂ ਆਪਾਂ ਇਹਦੀ ਤਸਦੀਕ ਕੀਤੀ ਤੇ ਜਿਹੜਾ ਮੋਟਰਸਾਈਕਲ ਜਿਹੜਾ ਆਪਾਂ ਬਰਾਮਦ ਕੀਤਾ ਸੀਗਾ ਉਹ ਚੋਰੀਸ਼ੁਦਾ ਮਿਲਿਆ ਤੇ ਜਿਸ ਤੇ ਮੁਕੱਦਮਾ ਜਿਹੜਾ ਹੈਗਾ ਆ 70 ਅਧੀਨ ਧਾਰਾ 303 ਜਿਮਨ 2 ਬੀਐਨਐਸ ਮੋਹਕਮਪੁਰਾ ਦਰਜ ਕੀਤਾ ਗਿਆ। ਜੀ, ਇਹ ਟੈਟੂ ਇਹ ਬੜੇ ਹੀ ਮਤਲਬ ਕਿ ਸਾਨੂੰ ਮੈਂ ਕਹਿੰਦਾ ਇੱਕ ਵਧੀਆ ਸਫਲਤਾ ਮਿਲੀ ਹੈ। ਜਦੋਂ ਆਪਾਂ ਇਹਨਾਂ ਦਾ ਪਾਇਸ ਦੇ ਉੱਪਰ ਜਦੋਂ ਇਹਨਾਂ ਦਾ ਡਾਟਾ ਚੈੱਕ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਇਹ ਦੋਸ਼ੀ ਸੀਗਾ ਅਰਸ਼ਦੀਪ ਉਰਫ ਅਰਜਦੀਪ ਉਰਫ ਮਜੈਲ ਜਿਹੜਾ ਹੈਗਾ ਹੈ, ਇਹ ਜਿਹੜਾ ਮੁਕੱਦਮਾ ਨੰਬਰ 133 ਅਧੀਨ ਧਾਰਾ 109, 115 ਆਰਮਸ ਐਕਟ ਕੰਬੋਹ ਥਾਣੇ ਵਿੱਚ ਵਾਂਟਡ ਹੈਗਾ ਆ। ਇਹ ਮਰਡਰ ਦਾ ਜਿਹੜਾ ਹੈਗਾ ਆ ਇਹ ਅਕਿਊਜ਼ ਸੀਗਾ ਤੇ ਇਸ ਨੂੰ ਆਪਾਂ ਬਹੁਤ ਵੱਡੀ ਸਫਲਤਾ ਸਮਝਦੇ ਕਿ ਇੱਕ ਦੌਰਾਨੇ ਨਾਕੇ ਵਿੱਚ ਸਾਨੂੰ ਇੱਕ ਮਰਡਰ ਅਕਿਊਜ਼ ਜਿਹੜਾ ਸੀਗਾ ਉਹ ਆਪਾਂ ਅਰੈਸਟ ਕੀਤਾ।